ਸਿੱਖ ਪੰਥ ਦੇ ਬਾਨੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਵਿੱਚ ਆ ਕੇ 1469 ਜਦੋਂ ਪ੍ਰਕਾਸ਼ ਧਾਰਿਆ ਤੇ ਸਤਿਗੁਰ ਜੀ ਨੇ ਸਿੱਖ ਪੰਥ ਨੂੰ ਮੁੱਢਲੇ ਸਿਧਾਂਤ ਬਖਸ਼ ਕੀਤੇ ਜਿਨ੍ਹਾਂ ਵਿੱਚ ਸਭ ਤੋਂ ਨਵੇਕਲਾ ਤੇ ਉਸ ਵੇਲੇ ਲੋਪ ਹੋ ਚੁੱਕਾ ਇੱਕ ਹੰਕਾਰ ਦਾ ਸਿਧਾਂਤ ਸੀ ਕਿਉਂਕਿ ਵਰਨ ਬਾਦ ਜਾਤ ਪਾਤ ਵਿੱਚ ਲੋਕ ਵੰਡੇ ਹੋਏ ਸੀ ਧਰਮ ਦੀਆਂ ਵੱਖ-ਵੱਖ ਦੁਕਾਨਦਾਰੀਆਂ ਆਪਣੀਆਂ ਸਜਾਈਆਂ ਹੋਈਆਂ ਸੀ ਸਤਿਗੁਰੂ ਜੀ ਨੇ ੴ ਸਤਿਗੁਰੂ ਜੀ ਨੇ ਸ਼੍ਰੀ ਸultanpur ਦੀ ਲੋਧੀ ਦੀ ਧਰਤੀ ਤੇ ਇਹ ਪਵਿੱਤਰ ਸੰਧਾਨ ਸਾਨੂੰ ਬਖਸ਼ਿਸ਼ ਕੀਤਾ ਸਤਿਗੁਰੂ ਜੀ ਨੇ ਜਿੰਨੇ ਵੀ ਸਾਨੂੰ ਸਾਰੇ ਸਿਧਾਂਤ ਬਖਸ਼ਿਸ਼ ਕੀਤੇ ਗੁਰਮਤ ਬਖਸ਼ਿਸ਼ ਕੀਤੀ ਉਹਦੇ ਤੇ ਸਤਿਗੁਰੂ ਜੀ ਆਪ ਵੀ ਚੱਲੇ ਤੇ ਸਿੱਖਾਂ ਨੂੰ ਵੀ ਆਦੇਸ਼ ਕੀਤਾ ਕਿ ਤੁਸੀਂ ਵੀ ਇਹ ਜਿਹੜੀਆਂ ਪੈੜਾਂ ਇਹਨਾਂ ਦੇ ਉੱਤੇ ਚੱਲਣਾ ਸੋ ਸਤਿਗੁਰੂ ਜੀ ਨੇ ਗਰੇਸ ਦਾ ਆਸ਼ਰਮ ਧਾਰਨ ਕੀਤਾ ਅੱਜ ਵਿਆਹਪੁਰ ਉਹਨਾਂ ਦਾ ਹਾਰੀ ਸੰਗਤ ਜਿਹੜੀ ਆ ਉਹ ਮਨਾ ਰਹੀ ਆ ਗੁਰੂ ਚਰਨਾ ਚ ਅਰਦਾਸ ਅਸੀਸ ਸਤਗੁਰੂ ਜੀ ਬਖਸ਼ਿਸ਼ ਕਰਿਓ ਇਹ ਤਪਦੀਆਂ ਜਿਹੜੀਆਂ ਰੂਹਾਂ ਰੂਹਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਗੁਰ ਸ਼ਬਦ ਦੀ ਬਖਸ਼ਿਸ਼ ਕਰਕੇ ਤੁਹਾਡਾ ਵਿਆਹ ਪੁਰਬ ਵੀ ਮਨਾਉਣ ਤੇ ਤੁਹਾਡੇ ਚਰਨਾਂ ਤੋਂ ਆਪਣੀ ਅਸੀਸ ਵੀ ਮੰਗਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ ਕਿਉਂਕਿ ਇਹ ਦਿਨ ਸਾਰੀਆਂ ਸੰਗਤਾਂ ਇੱਕ ਸਾਲ ਤੋਂ ਲਗਾਤਾਰ ਇੰਤਜ਼ਾਰ ਕਰ ਰਹੀਆਂ ਹਨ ਅੱਜ ਉਹ ਦਿਨ ਆ ਗਿਆ ਕਿਉਂਕਿ ਅੱਜ ਦਾ ਦਿਨ ਸਾਡੇ ਲਈ ਬਹੁਤ ਵੱਡਾ ਪੱਗਾ ਵਾਲਾ ਹੈ ਅੱਜ ਦੇ ਦਿਨ ਜਗਤ ਗੁਰੂ ਪਹਿਲੇ ਪਾਸ਼ਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਮਾਤਾ ਸਲੱਖਣੀ ਜੀ ਦਾ 537ਵਾਂ ਵਿਆਹ ਪਰ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਕੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਖਾਸੇ ਜਾਹੋ ਜਲਾਨ ਨਾਲ ਬੜੀ ਸ਼ਰਧਾ ਸਰਕਾਰ ਨਾਲ ਬਨਾਰੀਆਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹਪੁਰ ਦੀ ਖੁਸ਼ੀ ਵਿੱਚ ਗੁਰਦੁਆਰਾ ਸ਼੍ਰੀ ਕਾਨ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਤਕਰਤਰੀਆਂ ਸਾਹਿਬ ਸਮੇਤ ਸ਼ਹਿਰ ਦੇ ਸਮੁੱਚੇ ਗੁਰਦੁਆਸਬਾਨੋ ਕਿ ਸ਼੍ਰੀ ਖਾਨਪੁਰ ਸਾਹਿਬ ਆਰੰਭ ਹੋਇਆ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ ਅੱਜ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਜੋ ਮਾਤਾ ਸਲਖਣੀ ਜੀ ਦਾ ਪੇਕਾ ਘਰ ਹੈ ਮਾਤਾ ਸਲਖਣੀ ਜੀ ਦਾ ਵਿਆਹ ਸਥਾਨ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਹਰਾ ਘਰ ਹੈ ਇਤਿਹਾਸਕ ਗੁਰਦੁਆਰਾ ਹੈ ਗੁਰਦੁਆਰਾ ਡੇਰਾ ਸਾਹਿਬ ਜਿੱਥੋਂ ਇੱਕ ਮਹਾਨ ਨਗਰ ਦੀ ਸ਼ੁਰੂਆਤ ਹੋਈ ਸਬੰਧੀ ਅਗਵਾਈ ਵਿੱਚ ਆਰੰਭ ਹੋਇਆ ਹੈ ਸੰਗਤਾਂ ਵਿੱਚ ਇਨਾ ਉਸ਼ਾ ਦੇਖਣ ਨੂੰ ਮਿਲ ਰਿਹਾ ਹੈ ਭਾਵੇਂ ਜੋ ਕੱਲ ਗੁਰਦੁਆਰਾ ਸ਼੍ਰੀ ਬੇਸਬਹ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਅੰਮ੍ਰਿਤ ਵੇਲੇ ਆਰੰਭ ਹੋਇਆ ਸੀ ਉਹ ਅੱਜ 24 ਘੰਟੇ ਦੀ ਯਾਤਰਾ ਪੂਰਦਾ ਕਰਦਾ ਹੈ ਸਵੇਰੇ 6:30 ਵਜੇ ਗੁਰਦੁਆਰਾ ਸਤਕਰਤਾਰੀਆਂ ਸਾਹਿਬ ਕੇ ਉਹ ਨਗਰ ਕੀਰਤਨ ਪਹੁੰਚਿਆ ਫਿਰ ਵੀ ਸੰਗਤਾਂ 'ਚ ਇਨਾ ਉਸ਼ਾ ਹੈ ਆਪਣੇ ਗੁਰੂ ਸੇਵਾ ਚ ਝਕਾਉਣ ਲਈ ਆਪਣੇ ਗੁਰੂ ਸਾਹਿਬ ਦੇ ਗੁਰਪਰਵ ਗੁਰੂ ਸਾਹਿਬ ਦੇ ਵਿਆਹ ਪਰਵੇ ਸ਼ਾਮਲ ਹੋਣ ਲਈ ਸੰਗਤਾਂ ਬਿਨਾ ਸੋਣ ਤੋਂ ਆ ਨਹਾ ਤੋ ਕੇ ਆਪਣੇ ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚ ਕੇ ਨਗਰ ਕੀਰਤਨ ਦੇ ਸ਼ਮੂਲੀਅਤ ਕਰੀਆਂ ਮੈਂ ਸਮੁੱਚੀ ਸੰਗਤ ਨੂੰ ਆਪਣੇ ਵੱਲੋਂ ਆਪਣੇ ਸਤਕਾਰਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੂਹੀਆਂ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਦਿਨ ਸਾਬ੍ਹ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸਲਖਣੀ ਜੀ ਦੇ 537ਵੇਂ ਵਿਆਹ ਪਰ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੋ ਜੋ ਸੰਗਤਾਂ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸ਼੍ਰੀ ਕਾਂਜ ਸਾਹਿਬ ਗੁਰਦੁਆਰਾ ਸਤਕਰਤਾਰੀਆਂ ਸਾਹਿਬ ਵਿਖੇ ਨਸਤਮਸਤਕ ਹੁਣਵਾਈਆਂ ਉਹਨਾਂ ਨੂੰ ਮੈਂ ਜੀ ਆਖਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ